ਠੀਕ ਹੈ, ਨਹੀਂ ਵੜਦਾ ਮੈਂ ਘਰੇ ਅੱਜ ਤੋਂ ਬਾਅਦ, ਠੀਕ ਹੈ ਨਾ?
ਓ ਕੀ ਹੋ ਗਿਆ ਬਾਈ?
ਓਏ ਯਾਰ, ਐਂ ਦੱਸੋ, ਘਰ ਦੇ ਸਾਰਾ ਦਿਨ ਪਿੱਛੇ ਪੈ ਰਹਿੰਦੇ ਵੀ ਨਹਾ ਲਾ, ਨਹਾ ਲਾ, ਨਹਾ ਲਾ। ਹੋ ਕੀ ਜਾਊਗਾ ਨਹਾਤੇ ਨਾਲ, ਮੈਨੂੰ ਐਂ ਤਾਂ ਦੱਸ ਦੇ। ਕੋਈ ਅੱਜ ਤੱਕ ਇਹੋ ਜਿਹਾ ਦੱਸ ਦਿਓ ਵੀ ਜਿਹਨੇ ਨਹਾਉਣ 'ਚ ਬਹੁਤ ਵੱਡੀ ਸ਼ੀਲਡ ਜਿੱਤੀ ਹੋਵੇ, ਵਰਲਡ ਕੱਪ ਜਿੱਤਿਆ ਹੋਵੇ, ਜਾਂ ਫਿਰ ਨਹਾ ਨਹਾ ਕੇ ਕੋਈ ਬਣਿਆ ਹੋਵੇ ਰਾਜਾ ਮਹਾਰਾਜਾ। ਐਵੇਂ ਹੀ ਪਾਲਾ ਲਵਾਈ ਜਾਣਾ ਯਾਰ ਸਰੀਰ ਨੂੰ ਆਪਦੇ ਨੂੰ, ਹੈਂ, ਦੁੱਖ ਦੇਈ ਜਾਣਾ ਆਪਦੇ ਸਰੀਰ ਨੂੰ। ਤੇ ਜੇ ਨਾ ਨਹਾਵਾਂਗੇ ਤਾਂ ਹੋ ਕੀ ਜਾਊਗਾ?
ਉਹ ਮੁਸ਼ਕ ਆਉਣ ਲੱਗ ਜਾਂਦਾ ਸਰੀਰ ਚੋਂ।
ਕੋਈ ਮੁਸ਼ਕ ਮੁਸ਼ਕ ਨਹੀਂ ਆਉਂਦਾ ਸਰੀਰ ਚੋਂ। ਮੱਛੀ ਸਾਰੀ ਜ਼ਿੰਦਗੀ ਪਾਣੀ 'ਚ ਰਹਿੰਦੀ ਹੈ, ਪਰ ਉਹਨੂੰ ਬਾਹਰ ਕੱਢ ਕੇ ਵੇਖ ਲਓ, ਇੰਨਾ ਗੰਦਾ ਮੁਸ਼ਕ ਆਉਂਦਾ ਹੁੰਦਾ ਮੱਛੀ ਤੋਂ, ਤੇ ਆਪਾਂ ਨਹਾ ਕੇ ਕੀ ਕਰ ਲਾਂਗੇ, ਹੈਂ? ਨਾਲੇ ਆਪਾਂ ਨੂੰ ਪਾਣੀ ਬਚਾਉਣ ਬਾਰੇ ਸੋਚਣਾ ਚਾਹੀਦਾ। ਆਪਣੇ ਪੜਦਾਦੇ ਸਮੁੰਦਰਾਂ 'ਚੋਂ ਪਾਣੀ ਪੀਂਦੇ ਹੁੰਦੇ ਸੀ ਤੇ ਆਪਣੇ ਦਾਦੇ ਨਦੀਆਂ ਤੋਂ ਪੀਣ ਲੱਗ ਗਏ ਤੇ ਆਪਣੇ ਪਿਓ ਨਹਿਰਾਂ ਤੋਂ, ਖਾਲਿਆਂ ਤੋਂ ਪੀਣ ਲੱਗ ਗਏ ਤੇ ਹੁਣ ਆਪਾਂ ਬੋਤਲਾਂ 'ਚ ਪਾਣੀ ਪੀਂਦੇ ਆਂ। ਤੇ ਜੇ ਐਂ ਆਪਾਂ ਨਹਾ ਨਹਾ ਕੇ ਪਾਣੀ ਖਰਾਬ ਕਰਦੇ ਰਹੇ ਨਾ, ਐਂ ਡੋਲ੍ਹਦੇ ਰਹੇ ਪਾਣੀ, ਤੇ ਆਪਣੇ ਗਾਂਹ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਨਹੀਂ ਬਚਣਾ। ਉਹਨਾਂ ਵਾਸਤੇ ਵੀ ਕੁਛ ਸੋਚਣਾ ਪੈਂਦਾ ਹੈ। ਐ ਨਹਾ ਨਹਾ ਕੇ ਯਾਰ ਪਾਣੀ ਬਰਬਾਦ ਕਰੀ ਜਾਵਾਂਗੇ ਆਪਾਂ ਤਾਂ ਸਾਰਾ ਹੀ। ਉਹ ਵਿਚਾਰੇ ਪਾਣੀ ਪੀਣਗੇ ਕਿ ਨਹੀਂ ਪੀਣਗੇ? ਮਰ ਜਾਣਗੇ ਤਿਹਾਏ ਉਹ ਤਾਂ ਫਿਰ। ਤੇ ਨਾਲੇ ਸਭ ਤੋਂ ਵੱਡਾ ਤੋੜ ਇਹਦਾ ਹੈਗਾ ਨਾ, ਮੂੰਹ ਹੱਥ ਧੋ ਕੇ ਆਰਾਮ ਨਾਲ ਬੰਦਾ ਵਧੀਆ ਲੱਗਦਾ, ਨਹਾਤੇ ਵਰਗਾ ਹੀ ਲੱਗਦਾ, ਉੱਤੇ ਸੈਂਟ ਸੁੰਟ ਮਾਰ ਲਓ ਬਸ। ਐਵੇਂ ਸਾਰਾ ਦਿਨ ਨਹਾ ਲਓ, ਨਹਾ ਲਓ, ਨਹਾ ਲਓ। ਆਪਾਂ ਤੋਂ ਨਹੀਂ ਨਹਾਤਾ ਨੂਤਾ ਜਾਂਦਾ ਭਰਾਵਾ।